ਜਿੱਥੇ ਨਾਕਾ ਲਾਇਆ ਗਿਆ, ਹਾਈਟੈਕ ਨਾਕਾ। ਸਭ ਤੋਂ ਪਹਿਲਾਂ ਕੈਮਰਾ ਦਿਖਾਉਂਦੇ, ਦੇਖੋ ਕੈਮਰਾ ਲਾ ਕੇ ਨਿਗਾਹ ਰੱਖੀ ਜਾ ਰਹੀ ਹੈ ਹਰ ਆਉਣ ਜਾਣ ਵਾਲੇ ਉੱਤੇ ਤੇ ਰੂਟੀਨ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਹਰ ਇੱਕ ਗੱਡੀ ਦੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਚੈੱਕ ਕੀਤਾ ਜਾ ਰਿਹਾ ਕਿ ਇੱਥੇ ਪੰਜਾਬ 'ਚ ਐਂਟਰੀ ਵੇਲੇ ਜਿਹੜਾ ਉਹ ਆ ਰਿਹਾ ਕੋਈ, ਉਹ ਕੌਣ ਹੈ ਜਾਂ ਉਸਦੇ ਕਾਗਜ਼ ਪੂਰੇ ਕਿ ਨਹੀਂ ਹਨ ਤੇ ਇਸ ਤੋਂ ਇਲਾਵਾ ਗੱਡੀ ਦੇ ਵਿੱਚ ਕੀ ਸਮੱਗਰੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਜਾ ਰਹੀਆਂ। ਹਾਲਾਂਕਿ ਬਾਹਰੋਂ ਆਈ ਫੋਰਸ ਵੱਲੋਂ ਜਿਹੜਾ ਹੈ ਨਾਕੇ ਦੇ ਉੱਤੇ ਬਾਹਰੋਂ ਆਈ ਫੋਰਸ ਤੈਨਾਤ ਕੀਤੀ ਗਈ ਹੈ। ਬਾਹਰੋਂ ਆਈ ਫੋਰਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਹਰ ਗੱਡੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਉਣ ਵਾਲਾ ਕੌਣ ਹੈ ਤੇ ਉਸ ਦੇ ਵਿੱਚ ਕੀ ਸਮੱਗਰੀ ਹੈ। ਹਰ ਇੱਕ ਚੈਕਿੰਗ ਜਿਹੜੀ ਹੈ ਇੱਥੇ ਨਾਕਿਆਂ ਤੇ ਲਗਾਤਾਰ ਚੱਲ ਰਹੀ ਹੈ। ਸੋ ਇਹ ਪੂਰੀ ਤਰ੍ਹਾਂ ਰਜਿਸਟਰ ਮੇਨਟੇਨ ਕੀਤਾ ਜਾ ਰਿਹਾ, ਚੈਕਿੰਗ ਕੀਤਾ ਜਾ ਰਿਹਾ ਤੇ ਇੱਕ ਰਜਿਸਟਰ ਦੇ ਅੰਦਰ ਵੀ ਪੂਰੀ ਜਿਹੜਾ ਨੋਟ ਕੀਤਾ ਜਾ ਰਿਹਾ ਕਿ ਗੱਡੀ ਦੇ ਅੰਦਰ ਕੀ ਸਮੱਗਰੀ ਹੈ ਕਿ ਨਹੀਂ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, ਪੀਟੀਸੀ ਨਿਊਜ਼, ਮੋਹਾਲੀ।